ਸੁਣੋ ਮੇਰੀ ਗੱਲ ਵੀਰ ਕਿਰਪਾਲ ਜੀ, ਸ਼ਾਦੀ ਜੋਗਾ ਹੋ ਗਿਆ ਏ ਮੇਰਾ ਲਾਲ ਜੀ। ਸੁਣੋ ਮੇਰੀ ਗੱਲ ਵੀਰ ਕਿਰਪਾਲ ਜੀ, ਸ਼ਾਦੀ ਜੋਗਾ ਹੋ ਗਿਆ ਏ ਮੇਰਾ ਲਾਲ ਜੀ। ਫਰਜ਼ ਨਿਭਾਣਾ ਤੂੰ ਹੈ ਮਾਮੇ ਤਾਏ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ। ਦਸਵਾਂ ਗੁਰੂ ਹੈ ਭਾਵੇਂ ਸਾਡਾ ਬਣਿਆ, ਮੇਰਾ ਤਾਂ ਹੈ ਪੁੱਤ ਮੈਂ ਤਾਂ ਢਿੱਡੋਂ ਜਣਿਆ। ਦਸਵਾਂ ਗੁਰੂ ਹੈ ਭਾਵੇਂ ਸਿੱਖ ਬਣਿਆ, ਮੇਰਾ ਤਾਂ ਹੈ ਪੁੱਤ ਮੈਂ ਤਾਂ ਢਿੱਡੋਂ ਜਣਿਆ। ਮਾਵਾਂ ਨੂੰ ਫਿਕਰ ਹੁੰਦਾ ਢਿੱਡੋਂ ਜਾਏ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ। ਗੋਦੀ ਨਾ ਲਾਲ ਖੇਡੇ ਮਾਂ ਨੂੰ ਹੋਵੇ ਦੁੱਖ ਜੀ, ਚੌਂਤੀ ਸਾਲ ਬਾਅਦ ਦੇਖਿਆ ਇਹਦਾ ਮੁਖ ਜੀ। ਗੋਦੀ ਲਾਲ ਖੇਡੇ ਨਾ ਹੋਵੇ ਮਾਂ ਨੂੰ ਦੁੱਖ ਜੀ, ਚੌਂਤੀ ਸਾਲ ਬਾਅਦ ਦੇਖਿਆ ਇਹਦਾ ਮੁਖ ਜੀ। ਫਲ ਵੱਡਾ ਮਿਲਦਾ ਸਬਰ ਪਾਏ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ। ਫਲ ਵੱਡਾ ਮਿਲਦਾ ਸਬਰ ਪਾਏ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ। ਨੂੰਹਾਂ ਸ਼ਿੰਗਾਰ ਹੁੰਦੀਆਂ ਨੇ ਘਰ ਦਾ, ਦੇਖ ਦੇਖ ਜਿਨ੍ਹਾਂ ਨੂੰ ਨਾ ਚਿੱਤ ਭਰਦਾ। ਨੂੰਹਾਂ ਸ਼ਿੰਗਾਰ ਹੁੰਦੀਆਂ ਨੇ ਘਰ ਦਾ, ਦੇਖ ਦੇਖ ਜਿਨ੍ਹਾਂ ਨੂੰ ਨਾ ਚਿੱਤ ਭਰਦਾ। ਮਾਣਾ ਬਾਣਾ ਦਾਣਾ ਆਪਣੇ ਲਗਾਏ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ। ਮਾਪਿਆਂ ਲਈ ਨੂੰਹਾਂ ਪਾਵੇ ਮੇਵਾ ਜੀ, ਪਹਿਨਣ ਹੰਢਾਣ ਕਰਨ ਸੇਵਾ ਜੀ। ਮਾਪਿਆਂ ਲਈ ਨੂੰਹਾਂ ਪਾਵੇ ਮੇਵਾ ਜੀ, ਪਹਿਨਣ ਹੰਢਾਣ ਕਰਨ ਸੇਵਾ ਜੀ। ਕਰਨ ਸਵਾਗਤ ਬਾਹਰੋਂ ਆਏ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ।
ਸੱਸ ਬਣਾ ਮੈਂ ਵੀ ਮੇਰਾ ਮਨ ਮੰਨਿਆ, ਸੁੰਦਰ ਸੁਸ਼ੀਲ ਸੋਹਣੀ ਲੱਭੋ ਕੰਨਿਆ। ਸੱਸ ਬਣਾ ਮੈਂ ਵੀ ਮੇਰਾ ਮਨ ਮੰਨਿਆ, ਸੁੰਦਰ ਸੁਸ਼ੀਲ ਸੋਹਣੀ ਲੱਭੋ ਕੰਨਿਆ। ਚਾਅ ਹੁੰਦਾ ਸਭ ਨੂੰ ਪੁੱਤ ਪਰਨਾਏ ਦਾ, ਚਾਅ ਹੁੰਦਾ ਸਭ ਨੂੰ ਪੁੱਤ ਪਰਨਾਏ ਦਾ। ਕਰ ਲਈਏ ਮੰਗਣਾ ਗੋਬਿੰਦ ਰਾਏ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ। ਪੋਤੇ ਹੋਣ ਮੇਰੇ ਬੈਠ ਕੇ ਖਡਾਵਾਂ ਮੈਂ, ਕਦੇ ਗੋਦੀ ਕਦੇ ਮੋਢੇ ਤੇ ਚੜਾਵਾਂ ਮੈਂ। ਪੋਤੇ ਹੋਣ ਮੇਰੇ ਬੈਠ ਕੇ ਖਡਾਵਾਂ ਮੈਂ, ਕਦੇ ਗੋਦੀ ਕਦੇ ਮੋਢੇ ਤੇ ਚੜਾਵਾਂ ਮੈਂ। ਮੁਖ ਨਾਲੋਂ ਪਿਆਰ ਵੱਧ ਜਾਂਦਾ ਸ਼ਾਹੇ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ। ਸਜਣਾ ਦੀਵਾਨ ਜਿਹੜਾ ਝੱਟ ਬਿੰਦ ਨੂੰ, ਗੱਲ ਤੋਰੋ ਵਿਆਹ ਦੀ ਪੁੱਛ ਕੇ ਗੋਬਿੰਦ ਨੂੰ। ਸਜਣਾ ਦੀਵਾਨ ਜਿਹੜਾ ਝੱਟ ਬਿੰਦ ਨੂੰ, ਗੱਲ ਤੋਰੋ ਵਿਆਹ ਦੀ ਪੁੱਛ ਕੇ ਗੋਬਿੰਦ ਨੂੰ। ਆਉਂਦਾ ਹੈ ਆਨੰਦ ਢੱਡੇ ਛੰਦ ਗਾਏ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ, ਕਰ ਲਈਏ ਮੰਗਣਾ ਗੋਬਿੰਦ ਰਾਏ ਦਾ। ਹਰ ਜਸ ਖੱਤਰੀ ਜਿਹੜਾ ਵਾਸੀ ਸ਼ਹਿਰ ਲਾਹੌਰ ਦਾ, ਹਰ ਜਸ ਖੱਤਰੀ ਜਿਹੜਾ ਵਾਸੀ ਸ਼ਹਿਰ ਲਾਹੌਰ ਦਾ। ਉੱਠ ਕੇ ਸੰਗਤ ਵਿੱਚੋਂ ਆਪਣੀ ਗੱਲ ਸੁਣਾਵੇ, ਮੇਰਾ ਮੂੰਹ ਹੈ ਛੋਟਾ ਗੱਲ ਹੈ ਵੱਡੀ ਸ਼ਹਿਨਸ਼ਾਹ। ਮੇਰਾ ਮੂੰਹ ਹੈ ਛੋਟਾ ਗੱਲ ਹੈ ਵੱਡੀ ਸ਼ਹਿਨਸ਼ਾਹ। ਕਹਿੰਦੇ ਨੂੰ ਵੀ ਮੈਨੂੰ ਸ਼ਰਮ ਬੜੀ ਹੈ ਆਵੇ, ਕਹਿੰਦੇ ਨੂੰ ਵੀ ਮੈਨੂੰ ਸ਼ਰਮ ਬੜੀ ਹੈ ਆਵੇ। ਨਿਮਾਣਾ ਸੇਵਕ ਤੁਹਾਡਾ ਬਾਪ ਹਾਂ ਮੈਂ ਇੱਕ ਪੁੱਤਰੀ ਦਾ, ਨਿਮਾਣਾ ਸੇਵਕ ਤੁਹਾਡਾ ਬਾਪ ਹਾਂ ਮੈਂ ਇੱਕ ਪੁੱਤਰੀ ਦਾ। ਜਿਹਦੇ ਵਿਆਹ ਦੀ ਚਿੰਤਾ ਦਿਨੇ ਰਾਤ ਹੀ ਖਾਵੇ, ਜਿਹਦੇ ਵਿਆਹ ਦੀ ਚਿੰਤਾ ਦਿਨੇ ਰਾਤ ਹੈ ਖਾਵੇ।
ਗਿਆ ਸੀ ਸ਼ਰਨ ਮੈਂ ਸਤਿਗੁਰੂ ਤੇਗ ਬਹਾਦਰ ਦੀ, ਕਿਹਾ ਸੀ ਧੀ ਮੇਰੀ ਨੂੰ ਆਪਣੀ ਨੂੰਹ ਬਣਾ ਲੋ। ਗਿਆ ਸੀ ਸ਼ਰਨ ਮੈਂ ਸਤਿਗੁਰੂ ਤੇਗ ਬਹਾਦਰ ਦੀ, ਕਿਹਾ ਸੀ ਧੀ ਮੇਰੀ ਨੂੰ ਆਪਣੀ ਨੂੰਹ ਬਣਾ ਲੋ। ਆਉਣਾ ਜਦੋਂ ਹੈ ਸਮਾਂ ਦੇਣੀਆਂ ਖੁਸ਼ੀਆਂ ਪੁੱਤਰੀ ਨੂੰ, ਹਲੇ ਸਮਾਂ ਗੁਰਮੁਖਾ ਚਾਂਦਨੀ ਚੌਂਕ ਬੁਲਾਵੇ। ਹਲੇ ਸਮਾਂ ਗੁਰਮੁਖਾ ਚਾਂਦਨੀ ਚੌਂਕ ਬੁਲਾਵੇ। ਧੀ ਦੇ ਮਾਪੇ ਫਿਕਰਾਂ ਦੇ ਵਿੱਚ ਡੁੱਬੇ ਰਹਿੰਦੇ ਨੇ, ਜਿੰਨਾ ਚਿਰ ਨਾ ਕੋਈ ਚੱਜ ਦਾ ਰਿਸ਼ਤਾ ਥਿਆਵੇ। ਧੀ ਦੇ ਮਾਪੇ ਫਿਕਰਾਂ ਦੇ ਵਿੱਚ ਡੁੱਬੇ ਰਹਿੰਦੇ ਨੇ, ਜਿੰਨਾ ਚਿਰ ਨਾ ਕੋਈ ਚੱਜ ਦਾ ਰਿਸ਼ਤਾ ਥਿਆਵੇ। ਤੁਹਾਡੇ ਦਰ ਤੇ ਦਾਤਾ ਆ ਅੱਜ ਅਰਜ਼ਾਂ ਕਰਦਾ ਹਾਂ, ਤੁਹਾਡੇ ਦਰ ਤੇ ਦਾਤਾ ਆ ਅੱਜ ਅਰਜ਼ਾਂ ਕਰਦਾ ਹਾਂ। ਸੁਣਿਆ ਦਰ ਤੁਹਾਡੇ ਤੋਂ ਕੋਈ ਨਾ ਖਾਲੀ ਜਾਵੇ, ਸੁਣਿਆ ਦਰ ਤੁਹਾਡੇ ਤੋਂ ਕੋਈ ਨਾ ਖਾਲੀ ਜਾਵੇ। ਮੇਰੀ ਔਕਾਤ ਤਾਂ ਤੁਹਾਡੇ ਮੂਹਰੇ ਬਿਲਕੁਲ ਜ਼ੀਰੋ ਹੈ, ਮੇਰੀ ਔਕਾਤ ਤਾਂ ਤੁਹਾਡੇ ਮੂਹਰੇ ਬਿਲਕੁਲ ਜ਼ੀਰੋ ਹੈ। ਤੁਹਾਡੀ ਹਾਂ ਤੋਂ ਮੇਰਾ ਤੁਸੀਂ ਜੀ ਮੁੱਲ ਵਧਾਵੋ। ਸੁਘੜ ਸਿਆਣੀ ਪੁੱਤਰੀ ਜੀਤਾ ਘਰ ਦੀ ਰੌਣਕ ਹੈ, ਸੁਘੜ ਸਿਆਣੀ ਪੁੱਤਰੀ ਜੀਤਾ ਘਰ ਦੀ ਰੌਣਕ ਹੈ। ਕਰ ਲੋ ਮਨਜ਼ੂਰ ਜੇ ਤੁਹਾਨੂੰ ਸਤਿਗੁਰ ਰਿਸ਼ਤਾ ਪਾਵੇ, ਕਰ ਲੋ ਮਨਜ਼ੂਰ ਜੇ ਤੁਹਾਨੂੰ ਸਤਿਗੁਰ ਰਿਸ਼ਤਾ ਪਾਵੇ। ਕਰ ਦਿਓ ਆਸਾ ਪੂਰੀ ਢੋਲ ਲਾਹੌਰ ਚ ਵੱਜਣਗੇ, ਕਰ ਦਿਓ ਆਸਾ ਪੂਰੀ ਢੋਲ ਲਾਹੌਰ ਚ ਵੱਜਣਗੇ। ਸੁਣਿਆ ਦਰ ਤੁਹਾਡੇ ਤੋਂ ਕੋਈ ਨਾ ਖਾਲੀ ਜਾਵੇ, ਸੁਣਿਆ ਦਰ ਤੁਹਾਡੇ ਤੋਂ ਕੋਈ ਨਾ ਖਾਲੀ ਜਾਵੇ।